ਆ। ਜਿੱਥੇ ਗਰੀਬਾਂ ਤੇ ਹਮਲੇ ਹੁੰਦੇ, ਗਰੀਬ ਮਾਰੇ ਜਾਂਦੇ ਆ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ, ਤੁਸੀਂ ਮਾਰਨੇ ਵਾਲਿਆਂ ਦੀ ਪਿੱਠ ਤੇ ਖੜੇ ਹੁੰਦੇ। ਅਬੋਹਰ ਦੇ ਵਿੱਚ ਇੱਕ ਵਪਾਰੀ ਦੀ ਹੱਤਿਆ ਹੋਈ, ਦੋ ਗਰੀਬ ਦਲਿਤ ਪਟਿਆਲੇ ਵਿੱਚੋਂ ਚੱਕ ਕੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤੇ ਗਏ। ਉੱਥੇ ਵੀ ਭਗਵੰਤ ਮਾਨ ਦੀ ਸਰਕਾਰ ਹੱਤਿਆਰਿਆਂ ਦੀ ਪਿੱਠ ਤੇ ਖੜੀ ਹੈ। ਜਲੰਧਰ ਦੇ ਵਿੱਚ ਦੋ ਦਲਿਤਾਂ ਦੀ ਹੱਤਿਆ ਕੀਤੀ ਗਈ, ਉੱਥੇ ਵੀ ਭਗਵੰਤ ਮਾਨ ਦੀ ਸਰਕਾਰ ਹੱਤਿਆਰਿਆਂ ਦੀ ਪਿੱਠ ਤੇ ਖੜੀ ਹੈ। ਪੂਰੇ ਪੰਜਾਬ 'ਚ ਚੰਦ ਭਾਨ ਦੇ ਵਿੱਚ ਦਲਿਤਾਂ ਤੇ ਜ਼ੁਲਮ ਹੋਇਆ, ਉੱਥੇ ਵੀ ਹੱਤਿਆਰਿਆਂ ਦੀ ਪਿਟਾਈ ਕਰਨ ਵਾਲਿਆਂ ਦੀ ਪਿੱਠ ਤੇ ਸਰਕਾਰ ਖੜੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਪੰਦਰਾਂ August ਨੂੰ ਪੰਜਾਬ ਸੰਭਾਲੋ ਰੈਲੀ ਦਾਣਾ ਮੰਡੀ ਪਟਿਆਲਾ 'ਚ ਰੱਖੀ। ਅੱਜ ਡੇਰਾ ਬੱਸੀ 'ਚ ਵੀ ਅਸੀਂ ਪਾਰਟੀ ਲੀਡਰਸ਼ਿਪ ਨੂੰ, ਵਰਕਰਾਂ ਨੂੰ ਇਹ ਬੇਨਤੀ ਕਰਨ ਲਈ ਅੱਜ ਇੱਥੇ ਆਏ ਕਿ ਗਿਆਰਾਂ ਵਜੇ ਠੀਕ ਪੰਦਰਾਂ August ਨੂੰ ਸੰਗਤਾਂ ਡੇਰਾ ਬੱਸੀ ਵਿਧਾਨ ਸਭਾ 'ਚੋਂ ਵੀ ਵੱਧ ਤੋਂ ਵੱਧ ਪਹੁੰਚਣ। ਇਸ ਮਕਸਦ ਨੂੰ ਲੈ ਕੇ ਅੱਜ ਮੀਟਿੰਗ ਰੱਖੀ ਸੀ ਔਰ ਪਾਰਟੀ ਲੀਡਰਸ਼ਿਪ ਇਸ ਵਿਧਾਨ ਸਭਾ ਦੀ ਨੇ ਭਰੋਸਾ ਦਿੱਤਾ ਕਿ ਅਸੀਂ ਤਨ ਮਨ ਧਨ ਨਾਲ ਉਸ ਰੈਲੀ ਨੂੰ ਕਾਮਯਾਬ ਕਰਨ ਲਈ ਸਹਿਯੋਗ ਕਰਾਂਗੇ, ਪੀੜਤਾਂ ਦੇ ਨਾਲ ਖੜਾਂਗੇ। ਧੰਨਵਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।